ਹਾਂਜੀ ਬਾਬੂ ਜੀ, ਇਸ ਯਾਤਰਾ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਧਰਮ ਧਵਜਾ ਯਾਤਰਾ ਬਠਿੰਡਾ ਦੇ ਵਿੱਚ ਕੱਢੀ ਜਾ ਰਹੀ ਹੈ ਔਰ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦਾ ਉਤਸ਼ਾਹ ਹੈ, ਲੋਕ ਹਰ ਜਗ੍ਹਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਦਾ ਜੈ ਘੋਸ਼ ਹੋ ਰਿਹਾ। ਔਰ 22 ਤਰੀਕ ਨੂੰ ਜੋ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ, ਔਰ ਮੈਂ ਕਹਿ ਸਕਦਾ ਕਿ 500 ਸਾਲਾਂ ਬਾਅਦ ਸਾਡੇ ਮੌਕਾ ਮਿਲਿਆ ਲੋਕਾਂ ਨੂੰ, ਔਰ ਅੱਜ ਹਰ ਏਰੀਆ, ਹਰ ਵਰਗ ਰਾਮਮਈ ਹੋਇਆ ਹੋਇਆ। ਕੱਲਾ ਬਠਿੰਡਾ ਨਹੀਂ, ਹਿੰਦੁਸਤਾਨ ਹੀ ਨਹੀਂ, ਵਰਲਡ ਦੇ ਵਿੱਚ ਜੈ ਸ਼੍ਰੀ ਰਾਮ ਗੂੰਜ ਰਿਹਾ ਔਰ ਭਗਵਾਨ ਰਾਮ।
ਭਗਵਾਨ ਰਾਮ ਆਪਣੇ ਨਵੇਂ ਮੰਦਿਰ ਦੇ ਵਿੱਚ ਆ ਰਿਹਾ ਹੈ, ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋਣ ਜਾ ਰਿਹਾ ਹੈ। ਮੈਂ ਕਹਿ ਸਕਦਾ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ, ਇਸ ਤਰ੍ਹਾਂ ਦਾ ਉਤਸ਼ਾਹ, ਇਸ ਤਰ੍ਹਾਂ ਦਾ ਕਿਸ ਤਰ੍ਹਾਂ ਹਜ਼ਾਰਾਂ ਲੰਗਰ ਲੱਗ ਰਿਹਾ ਬਠਿੰਡਾ ਦੇ ਵਿੱਚ। ਬਹੁਤ ਮੇਰਾ ਖਿਆਲ ਹੈ ਕਿ ਕੱਲ੍ਹ ਤੁਸੀਂ ਦੇਖੋਗੇ, ਹਰ ਪਰਸੋਂ ਕਿ ਹਰ ਥਾਂ ਦੇ ਉੱਤੇ ਭਗਵਾਨ ਰਾਮ ਦੇ ਭਜਨ ਹੋਣਗੇ, ਕੀਰਤਨ ਹੋਣਗੇ, ਲੰਗਰ ਹੋਣਗੇ, ਹੈਂ, ਔਰ ਲੋਕ ਬਹੁਤ ਉਤਸ਼ਾਹਿਤ ਹੋ ਕੇ 22 ਤਰੀਕ ਦੇ ਉਸ ਸ਼ਾਂਤੀ ਇੰਤਜ਼ਾਰ ਕਰ ਰਹੇ ਹੈ ਜਦੋਂ ਪ੍ਰਾਣ ਪ੍ਰਤਿਸ਼ਠਾ ਕੰਪਲੀਟ ਹੋਏਗੀ। ਜੈ ਸ਼੍ਰੀ ਰਾਮ।
ਬਸ ਯਾਤਰਾ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾ ਰਹੀ ਹੈ?
ਹਾਂਜੀ।
ਯਾਤਰਾ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਜਾ ਰਹੀ ਹੈ? ਜਿਹੜੀ ਯਾਤਰਾ ਕਿੱਥੋਂ ਤੱਕ ਜਾ ਰਹੀ ਹੈ?
ਗਊਸ਼ਾਲਾ, ਗਊਸ਼ਾਲਾ।
घर घर भगवा छाएगा। एक ही नारा, एक ही नारा। जय श्री राम, जय श्री राम। एक ही नारा, एक ही नारा।
ਯਾਤਰਾ ਬਾਰੇ ਕੀ ਕਹਿਣਾ ਚਾਹੋਗੇ?
आज पूरे बठिंडा में, पूरे देश में श्री रामलला जी के उत्सव की तैयारी मनाई जा रही है और बठिंडा में सभी नगर निवासी, विशेष रूप से कर्मकांडी ब्राह्मण सभा और मंदिर के सभी पुजारियों के अंदर बहुत उत्साह है और यात्रा के अंदर सभी शामिल हुए, सभी की मंगल कामनाओं के लिए प्रार्थना करते हैं। जय श्री राम, जय श्री राम।
जय श्री राम, जय श्री राम, जय श्री राम, जय श्री राम, धन्यवाद।